ਜੇਲ੍ਹ ਚੋਂ ਪਰੋਲ ਤੇ ਬਾਹਰ ਆਏ ਬੰਦੀ ਸਿੰਘ ਗਰਦੀਪ ਸਿੰਘ ਖੇੜਾ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੇ ਬੀਤੇ ਦਿਨੀ ਸਿਮਰਜੀਤ ਸਿੰਘ ਮਾਨ ਨੂੰ ਲੈ ਕੇ ਜਿਹੜਾ ਵੱਡਾ ਬਿਆਨ ਦਿੱਤਾ ਸੀਗਾ ਜਿਸ ਦੇ ਵਿੱਚ ਉਹਨੇ ਕਿਹਾ ਸੀ ਸਿਮਰਜੀਤ ਸਿੰਘ ਮਾਨ ਇੱਕ ਪਾਸੇ ਤਾਂ ਖਾਲਿਸਤਾਨ ਦੀ ਗੱਲ ਕਰਦੇ ਆ ਪਰ ਦੂਜੇ ਪਾਸੇ ਉਹ ਸੰਵਿਧਾਨ ਨੂੰ ਮੰਨਦੇ ਜਿਦ ਚੱਲਦੇ ਆ ਹੁਣ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਦੇ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਅਤੇ ਗਰਦੀਪ ਸਿੰਘ ਖੇੜਾ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਗਿਆ ਆਓ ਸੁਣਦੇ ਹਾਂ ਉਨ੍ਹਾ ਦਾ ਕੀ ਕਹਿਣਾ ਮੈਂ ਜੋਜੀ ਬਲਜੀ ਸਿੰਘਾਂ ਬਾਰੇ ਗੱਲ ਨਹੀਂ ਕੀਤੀ ਜਾਂ ਪਿੱਛੜੀ ਖੇੜਾ ਸਾਹਿਬ ਨੂੰ ਪਹਿਲਾਂ ਕਾਪੜਾ ਸਟਾਕਟ ਕਰਨਾ ਟੀਟਰ ਨੂੰ ਜਿਹੜੀ 34 ਸਾਲ ਜੇ ਕੱਟੀ ਉਹ ਕਿਉਂ ਕੱਟੀ ਖੇੜਾ ਸਾਹਿਬ ਦਾ ਪਿੱਛੇ ਇੱਕ ਬਿਆਨ ਆਇਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਕਾਲੇ ਦਿਨਾਂ ਦੀ ਸ਼ੁਰੂਆਤ ਜਿਹੜੇ ਅੱਜ ਕੱਲ ਦੇ ਨੌਜਵਾਨ ਕਰ ਰਹੇ ਨੇ ਜਾਂ ਇਹ ਆਗੂ ਕਰ ਰਹੇ ਨੇ ਤੇ ਜਿਹੜੇ ਪਿਛਲੇ ਦਿਨਾਂ ਦੀ ਕਾਲੇ ਜਿਹਨਾਂ ਲਹਕੇ ਗਏ ਨੇ ਖੇੜਾ ਸਾਹਿਬ ਦਾ ਕਹਿਣਾ ਸੀ ਕਿ ਕੋਮ ਉਹਨਾਂ ਨੂੰ ਦੁਬਾਰਾ ਨਹੀਂ ਜਣਾਉਣੀ ਮੈਂ ਇਹ ਪੁੱਛਣਾ ਚਾਹਣਾ ਵੀ ਕੀ ਇਹ ਸਭ ਕਿਤੇ ਨਹੀਂ ਵੀ ਜਿਹਨੇ ਬਲਦੀ ਸਿੱਖ ਅੱਡ ਚੌਦੀ ਚੌਕੀ ਯਾਦ ਦੀ ਇਸਾਨਾ ਤੋਂ ਜਿੰਨਾ ਤੇ ਬੈਠੇ ਨੇ ਇਹ ਜਿਹੜੇ ਪਿਛਲੇ ਬਾਣੇ ਜਿਨਾਂ ਆਏ ਸੀ ਕੌਮ ਤੇ ਕੀ ਉਹਦੇ ਦੋਸ਼ੀ ਤੁਸੀਂ ਕੌਮ ਦੇ ਉਹਨਾਂ ਬਲਦੀ ਸਿੰਘਾਂ ਨੂੰ ਕਹਿੰਦੇ ਜੇ ਜਿਹੜਾ ਤੁਸੀਂ ਕਾਲਜ ਨਾਲ ਦੀ ਗੱਲ ਕਰ ਰਹੇ ਜੇ ਜਿਹੜਾ ਤੁਸੀਂ ਵਾਰ-ਵਾਰ ਇਹ ਟਾਰਗੇਟ ਕਰ ਰਹੇ ਜੇ ਬੀ ਪਾਰਸਰ ਬਟਿਆੜੀ ਕਿਉਂਕਿ ਇਹ ਮਾਲੇਜੀ ਜਾਂ ਪੁਲਿਸ ਬਟਿਆਂ ਨੂੰ ਪਿੱਛੋਕੜੇ ਜਿਹਨਾਂ ਸੁੱਟੇ ਜੀ ਇਹ ਪਿਛਲੇ ਜਿਹਨਾਂ ਦੀ ਯਾਦ ਲਾ ਕੇ ਕੀ ਤੁਸੀਂ ਬੀ ਜੀ ਪੀ ਜਾਂ ਕਾਂਗਰਸ ਦੀ ਖੇਤੜੀ ਖੇਡ ਰਹਾ ਹੈ ਜਿਹੜੇ ਹਰ ਵੇਲੇ ਲੋਕਾਂ ਨੂੰ ਇਹ ਗੱਲ ਕਹਿ ਰਹੇ ਨੇ ਕਿ ਵੇਖੋ ਜੀ ਸੁਦਰ ਜਾਓ ਨਹੀਂ ਤਾਂ ਪਿਛਲੇ ਕਾਲੇ ਦੇ ਨਾਂ ਦੇ ਤਮਕੀਆਂ ਦਿੱਤੀਆਂ ਜਾਂਦ ਕਹਿੰਦੇ ਅੱਜ ਤੁਸੀਂ ਵੀ ਉਹਨਾਂ ਨਹੀਂ ਆ ਕੇ ਬਾਦਲਾ ਦੀ ਗੋਲੀ ਕੋਲ ਤੇ ਕਿਹੜੇ ਬਾਦਲ 2015 ਦੇ ਵਿੱਚ ਜਿਨ੍ਹਾਂ ਨੇ ਕਿਹਾ ਸੀ ਕਿ ਹਵਾਰਾ ਇੱਕ ਕਾਤਲ ਹੈ ਉਹ ਨੂੰ ਜੇਦਗਾਰੀ ਮੰਨਿਆ ਜਾ ਸਕਦਾ ਜਿਹੜੇ ਬੰਦੀ ਸਿੱਖ ਨੇ ਉਹ ਜਿੱਥੇ ਬੈਠੇ ਨੇ ਉਹ ਜੁਰਮ ਕਰਕੇ ਬੈਠੇ ਨੇ ਉਹਨਾਂ ਨੂੰ ਅਸੀਂ ਬੰਦੀ ਸਿੱਖ ਕਿਵੇਂ ਕਹਿ ਲਈਏ ਜਦੋਂ ਭਾਈਕਰ ਬਕਸਿੰਗ ਨੇ ਟੋਕਰ ਧਾ ਰੱਖੀ ਸੀ ਉਹ ਬਾਦਲ ਬੰਦੀ ਸਿੱਖਾਂ ਦੇ ਰੋਟ ਬੋਲਦੇ ਸੀ ਜਿਹੜੇ ਬਾਦਲ ਜਿਨ੍ਹਾਂ ਨੇ ਰਾਜ ਦੇ ਵਿੱਚ ਕਈ ਬੰਦੀ ਸਿੱਖ ਬਣ ਗਏ ਅੱਜ ਤੁਸੀਂ ਉਹਨਾਂ ਦੀ ਸਤਿਗਤੀ ਕਿਹੜੀਆਂ ਟਾਰਾ ਮਾਰ ਰਹੇ ਜੇ ਇਹ ਖਿਰਾਸਾ ਨੂੰ ਧਵਾਵ ਜਿੰਨਾ ਪੈਦਾ ਇਹ ਤੁਹਾਨੂੰ ਆਪਣਾ ਨੂੰ ਦੱਸਣਾ ਪੈਣਾ ਕਿ ਕਿਹੜੇ ਐਕਟ ਸੀਤੇ ਸੀ ਇਹ ਕਿਸ ਕਾਰਨ ਤੁਸੀਂ ਜੇਲ੍ਹ ਦੇ ਵਿੱਚ ਗਏ ਕੀ ਤੁਹਾਡਾ ਐਕਸ਼ਨ ਗਲਤ ਸੀ ਜੇ ਗਲਤ ਸੀ ਤੇ ਫਿਰ ਤੁਸੀਂ ਕਾਲੇ ਦਿਨਾਂ ਦੀ ਜਿਹੜੀ ਗਲਤ ਸੀ ਕਰ ਰਹੇ ਸੀ ਜੇ ਤੁਸੀਂ ਗੈਰਕਾਨੂੰਨੀ ਗਲਤ ਸੀ ਤੇ ਤੁਹਾਡੇ ਤੇ ਸਜ਼ਾ ਸਹੀ ਹੋਈ ਹੈ ਜੇ ਤੁਸੀਂ ਸਹੀ ਐਕਸ਼ਨ ਕੀਤੇ ਸੀ ਕੌਮ ਵਾਸਤੇ ਕੌਮ ਦੀ ਆਜ਼ਾਦੀ ਵਾਸਤੇ ਲੜੇ ਸੀ ਫਿਰ ਤੁਹਾਨੂੰ ਬਾਗਲਾਂ ਦੀ ਝੋਲੀ ਚ ਪਾ ਕੇ ਜਾਣ ਦਾ ਜਾਂ ਪੈਣ ਦਾ ਕੀ ਜਰੂਰ ਤਾਂ ਪੈਗੀ ਵੀ ਤੁਸੀਂ ਬਾਗਲਾ ਚ ਥੋੜੀ ਜਿਹੀ ਦੇਖ ਪਾਇਆ ਕਿਹੜਾ ਸਾਹਿਬ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈਗਾ ਇਹ ਨਹੀਂ ਹੁੰਦਾ ਕਿ ਕੋਈ ਜੇਲ੍ਹ ਦੇ ਵਿੱਚ ਘਟਾਇਆ ਤੇ ਉਹ ਸਾਰਿਆਂ ਤੋਂ ਸਾਊ ਹੋ ਜਾਂਦਾ ਹੈ ਉਸ ਨੇ ਪਿਛਲੇ ਐਕਸ਼ਨ ਕੀ ਕੀਤੇ ਨਹੀਂ ਉਹਦੀ ਕੁਰਬਾਨੀ ਕੀ ਇਹ ਸਾਰੇ ਚੀਜ਼ਾਂ ਨੂੰ ਵੇਖਣੀਆਂ ਪੈਣਗੀਆਂ ਇਹ ਨਹੀਂ ਕਿ ਜੇਲ੍ਹ ਦੇ ਵਿਟਵਾ ਕੇ ਤੇ ਕੌਮ ਦੀ ਉਹਨਾਂ ਲਿਖਰਾਂ ਜਿਹਨਾਂ ਅਟਰਲ ਚੜੀ ਸਾਹਿਬ ਤੋਂ ਕੌਮ ਦੀ ਇਆਜ਼ਦੀ ਦੀ ਗੱਲ ਕਰਦੇ ਨੇ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਤੁਸੀਂ ਇਹ ਚੱਲੇ ਨੇ ਜਿਨ੍ਹਾਂ ਨੇ ਆਪਣੀ ਕੌਮ ਬਦਲੇ ਆਪਣੇ ਘਰੋਂ ਜਾ ਰਹੇ ਨੇ ਜਿਨ੍ਹਾਂ ਨੇ ਕੌਮ ਬਦਲੇ 40 ਸਾਲਾਂ ਤੋਂ ਰਾਜ ਭਾਗ ਤੋਂ ਦੂਰ ਰਹਿ ਕੇ ਇਹ ਰਾਜ ਭਾਗ ਦੀ ਪ੍ਰਾਪਤੀ ਦੀ ਥਾਂ ਤੇ ਕੌਮ ਦੀ ਗੱਲ ਕਰਦਿਆਂ ਕੌਮ ਦੀ ਇਜਾਜ਼ਤ ਦੀ ਲੜੇ ਨੇ ਸਰਦਾਰ ਸਿਮਰ ਸਿੰਘ ਮਾਨ ਦੇ ਵਿਰੁੱਧ ਕਿਹੜਾ ਸਾਊਦ ਕੋਈ ਅਧਿਕਾਰ ਨਹੀਂ ਕਿਉਂਕਿ ਉਹ ਮਾਨ ਸਾਊਦ ਦੀ ਕੁਰਬਾਨੀ ਦੇ ਲਾਗੇ ਟਾਗੇ ਵੀ ਨਹੀਂ ਗਏ ਇਹ ਮੈਂ ਕਿ ਜ਼ਰੂਰ ਬੇਨਤੀ ਕਰਾਂ ਕਿ ਕਿਹੜਾ ਸਾਊਦ ਕਿਹੜਾ ਸਾਊਦ ਜਿਹੜੇ ਕਾਰਨ ਤੁਸੀਂ ਜ਼ਹਿਰ ਚ ਗਏ ਕੀ ਉਹ ਕੌਮ ਨੂੰ ਸਪਸ਼ਟ ਕਰੋਗੇ ਤੇ ਤੁਸੀਂ ਕਿੰਨਾ ਕਾਰਨਾ ਕਰਕੇ ਜੇਲ੍ਹ ਚ ਗਏ ਤੇ ਜਿਹੜੀ 2016 ਦੇ ਵਿੱਚ ਜਦੋਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਮਿਲੀ ਸੀ ਕਰੋੜ ਉਹਦੇ ਵਿੱਚ ਬਾਦਲਾਂ ਨੇ ਕਿਸ ਤਰ੍ਹਾਂ ਹੱਥ ਸੀ ਉਹ ਤਾਂ ਕੋਰ ਉਹਨਾਂ ਮਿਲੀ ਅੱਜ ਤੁਸੀਂ ਬਾਦਲਾਂ ਨੂੰ ਕਹਿ ਰਹੇ ਜੀ ਜੇ ਤੁਸੀਂ ਬਾਦਲਾਂ ਤੇ ਇੰਨੇ ਹੈ ਤੈਸੀ ਤੋਪ ਜਾਂ ਬਾਦਲਾਂ ਦੇ ਰਾਜ ਤੇ ਨੇ ਕੋਈ ਸੋ ਤੇ ਫਿਰ ਤੁਹਾਨੂੰ ਬੰਦੀ ਸਿੱਖ ਕਿਉਂ ਬਣਿਆ ਅੱਜ ਤੱਕ ਤੁਹਾਡੀ ਜਿਹੜੀ ਸਜ਼ਾ ਸੀ ਉਹ maaf ਕਿਉਂ ਨਹੀਂ ਹੋਈ ਜਿਹੜੇ ਬਾਦਲ ਅਰ ਬਾਬਾ ਸਾਹਿਬ ਵਰਗਿਆਂ ਨੂੰ ਕਾਤਰ ਕਹਿ ਕੇ ਸੰਬੋਧਨ ਕਰਦੇ ਨੇ ਜਿੰਨਾ ਬਿੰਦ ਸਿੰਘ ਦੇ ਸਤਿ ਸੌਰਤ ਸੈਨ ਨੂੰ ਆਤਵਾਦੀ ਕਰਦਾਨਿਆ ਹੋਇਆ ਤੁਸੀਂ ਉਹਨਾਂ ਦੀ ਝੋਲੀ 'ਚ ਬੈ ਗਏ ਜਿਹੜੇ ਬਾਦਲਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਵਿਰਤੀ ਵੇਲੇ ਜਿਹੜਾ ਰੋਲ ਨਿਭਾਇਆ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਬਾਦਲ ਹੋ ਗਏ ਕੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜਾਂ ਕੌਮ ਦਾ ਕੋਈ ਵਾਸਤਾ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਜੈਬੀ ਹੁੰਦੀ ਏ ਸਿੱਖਾਂ 'ਚ ਕਤਲ ਕੀਤੇ ਜਾਂਦੇ ਨੇ ਬਰਗਾੜੀ ਵਿਕੇ ਡਰਬਲ ਕਰਾ ਵਿਕੇ ਕੋਰੇ ਤੋਂ ਪੂਰਾ ਡਾਂਗਾ ਚੱਲਦੀਆਂ ਨੇ ਲੋਕ ਤਰਾ ਤਰਾ ਕਰਦੇ ਬੈਠੇ ਆਂ ਬਾਦਲਾਂ ਨੂੰ ਅੱਜ ਇਸ ਕੌਮ ਨੇ ਟਕਾ ਦਿੱਤਾ ਐ ਅੱਜ ਇੱਕ ਗੁੱਠੇ ਦਾ ਦਿੱਤਾ ਐ ਤੇ ਕਿਹੜਾ ਸਾ ਤੁਹਾਨੂੰ ਕੀ ਜ਼ਰੂਰਤ ਪਈ ਉਹਨਾਂ ਬਾਦਲਾਂ ਨੂੰ ਟਕਾ ਕਰਦ ਦੀ ਅੱਜ ਬੇਦਬੀ ਦੇ ਦੋਚੀਆਂ ਦੇ ਝੋਲੀ ਵਿੱਚ ਤੁਹਾਨੂੰ ਜਾਣ ਦੀ ਕੀ ਜ਼ਰੂਰਤ ਪੈਣੀ ਤੁਸੀਂ ਕੌਮ ਨੂੰ ਸਪੱਸ਼ਟ ਜ਼ਰੂਰ ਕਰੋ ਹਾਂ ਜੀ ਇਸੇ ਨਾਲ ਵਰਦਾ ਮੇਰਾ ਦੂਸਰਾ ਸਵਾਲ ਵੀ ਦਿਓ ਸਰ ਸਾਹ ਤੁਹਾਡੇ ਤੋਂ ਹੈ ਉਸੇ ਕਾਨਫਰੰਸ ਦੇ ਵਿੱਚ ਅਕਾਲੀ ਦਲ ਬਾਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਛਵੀ ਦੇ ਉੱਤੇ ਇੱਕ ਦੋ ਟੀਕਾ ਟਿੱਪਣੀਆਂ ਕੀਤੀਆਂ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ ਹਾਂ ਉਹਨਾਂ ਨੇ ਇਹ ਕਿਹਾ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪਾਸੇ ਕਾਨੂੰਨਤਾ ਦੀ ਗੱਲ ਕਰਦੇ ਨੇ ਦੂਜੇ ਪਾਸੇ ਸੰਵਿਧਾਨ ਦੀ ਸੌਂ ਚੁੱਕਦੇ ਨੇ ਮੈਂ ਇਹਨਾਂ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹਣਾ ਤੂੰ ਜਦੋਂ ਦੇਸ਼ ਦੀ ਆਜ਼ਾਦੀ ਵਾਸਤੇ ਸੰਘਰਸ਼ ਹੋ ਰਿਹਾ ਸੀ ਜਦੋਂ ਲੜਾਈਆਂ ਚੱਲ ਰਹੀਆਂ ਸੀ ਮੈਂ ਇਹਨੂੰ ਸਮਝਾਉਣਾ ਚਾਹਣਾ ਕਿ ਮਾਤਬੁਦੀ ਜੀ ਤੁਹਾਨੂੰ ਸਰਦਾਰ ਸਿਮਰਾਂਜੀਤ ਸਿੰਘ ਮਾਨ ਬਾਰੇ ਗੱਲ ਕਰਨ ਤੋਂ ਪਹਿਲਾਂ ਇਹ ਸਵਾਲ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਪੜ੍ਹਨਾ ਪਵੇਗਾ ਕਿ ਅੰਗਰੇਜ਼ ਰਾਜ ਵੇਲੇ ਜਿਹੜੇ ਸਾਡੇ ਪਾਰਲੀਮੈਂਟ ਦੇ ਨਮਾਇंदे ਬਣਦੇ ਸੀ ਸੌਂ ਚੁੱਕਦੇ ਸੀ ਉਹ ਮਹਾਰਾਣੀ ਦੀ ਸੌਂ ਚੁੱਕਦੇ ਸੀ ਅੰਗਰੇਜ਼ਾਂ ਦੀ ਸੌਂ ਚੁੱਕਦੇ ਸੀ ਜਿਹੜੇ ਅੰਗਰੇਜ਼ਾਂ ਦੀ ਸੌਂ ਚੁੱਕਦੇ ਮਹਾਰਾਣੀ ਦੀ ਸੌਂ ਚੁੱਕ ਕੇ ਪਾਰਲੀਮੈਂਟ ਦੇ ਮੈਂਬਰ ਬਣਦੇ ਸੀ ਉਹਨਾਂ ਨੂੰ ਬ੍ਰਿਟਿਸ਼ ਪਾਸਪੋਰਟ ਦਿੱਤੇ ਜਾਂਦੇ ਸੀ ਉਸ ਵਕਤ ਜਵਾਰ ਲਾਲ ਲਹਿਰੂ ਮਹਾਤਮਾ ਕਾਂਧੀ ਵਰਗਿਆ ਕੋ ਬ੍ਰਿਟਿਸ਼ ਪਾਸਪੋਰਟ ਸੀ ਜਿਹੜਾ ਭਗਤ ਸਿੰਘ ਦਾ ਚਾਚਾ ਸੀ ਉਹ ਪੰਜਾਬ ਵਿਧਾਨ ਸਭਾ ਦਾ ਮੈਂਬਰ ਰਿਹਾ ਹੈ ਬਣਿਆ ਸੀ ਚੁਣਿਆ ਗਿਆ ਸੀ ਤੇ ਉਹਨੇ ਵੀ ਉਹੀ ਸੋਲਡ ਕੀਤੀ ਸੀ ਜਿਹੜੇ ਸੁਵਧਾਂਤੀ ਅੱਜ ਤੁਸੀਂ ਦੁਹਾਈ ਦਿੰਦੇ ਜੇ ਉਹ ਨਾਲੇ ਉਸ ਉੱਤਕ ਰਹਿਜਾਂ ਦੇ ਸੁਧਾਰ ਦੀ ਸੋਚ ਚੁੱਕੀ ਸੀ ਅੰਗਰੇਜ਼ੀ ਦੀ ਮਹਾਰਾਣੀ ਦੀ ਸੋਚ ਕੀਤੀ ਸੀ ਕਿ ਵਾਹ ਅੰਗਰੇਜ਼ਾਂ ਨਾਲ ਪਾਤੜਾਂਗਾ ਭਗਤ ਸਿੰਘ ਦੇ ਚਾਚੇ 1937 ਵਿੱਚ ਤੇ ਫਿਰ ਤੁਸੀਂ ਇਹ ਕਿਉਂ ਗੱਲਾਂ ਕਰਦੇ ਜੀਏ ਕਿਉਂਕਿ ਭਗਤ ਸਿੰਘ ਤੋਂ ਬਾਅਦ ਜੇ ਅਸੀਂ ਮਹਾਤਮਾ Gandhi ਦੀ ਗੱਲ ਕਰਦੇ ਆ ਜਾਂ ਪੰਡਿਤ ਜਵਾਹਰ ਲਾਲ ਨਹਿਰੂ ਦੀ ਗੱਲ ਕਰਦੇ ਆ ਜਿਹੜੇ ਉਦੋਂ ਆਜ਼ਾਦੀ ਵਾਸਤੇ ਲੜਦੇ ਸੀ ਉਹ ਤਾਂ ਬ੍ਰਿਟਿਸ਼ ਪਾਸਪੋਰਟ ਤੇ ਬ੍ਰਿਟਿਸ਼ ਦੀ ਸੋਚ ਚੁੱਕਦੇ ਸੀ పార్టీ ਮੈਂਬਰ ਬਣਦੇ ਸੀ ਪਾਰਲੀਮੈਂਟ ਜਾ ਕੇ ਬੋਲਦੇ ਸੀ ਸੋ ਪਾਰਲੀਮੈਂਟ ਜਾ ਕੇ ਬੋਲਣ ਵਾਸਤੇ ਸੰਵਿਧਾਨ ਦੀ 100 ਟਿਕੜੀ ਉਸ ਬਰਾਬਰ ਹੈ ਕਿਉਂਕਿ ਇੱਥੇ ਤਾਂ ਸੁਖਵੀਰ ਬਾਦਲ ਨੇ ਜਦੋਂ ਪਾਰਲੀਮੈਂਟ ਮੈਂਬਰ ਬਣਦੇ ਨੇ ਜਾਂ ਮੁੱਖ ਮੰਤਰੀ ਬਣਦੇ ਨੇ 100 ਦੇ ਵੀ ਚੁੱਕਦੇ ਨੇ ਬੀਸੀ ਸਾਰਿਆਂ ਦਾ ਬਰਾਬਰ ਦਾ ਖਿਆਲ ਰੱਖਾਂਗੇ ਸਾਰੀ ਪ੍ਰਜਾ ਦਾ ਖਿਆਲ ਰੱਖਾਂਗੇ ਕਿ ਇਹ ਖਿਆਲ ਰੱਖਦੇ ਨੇ ਜਿਨ੍ਹਾਂ ਨੇ ਰਾਜ ਦੇ ਗੁਰੂ ਕਲਸਾ ਕਲੀਆਂ ਵਿੱਚ ਰੁੜ ਗਿਆ ਕਿ ਇਹਨਾਂ ਨੇ ਕੌਮ ਦੇ ਨਾਲ ਖੜੇ ਨੇ ਇਹ ਸਿੱਖਾਂ ਦੇ ਨਾਲ ਖੜੇ ਨੇ ਜਿਹੜੇ મોદી ਜਿਹਨੇ ਇਕਤਾ ਤੇ ਖੰਡਤਾ ਦੀ ਸੋਚ ਟਕੀਏ ਭਾਰਤ ਦੇਖਤਾ ਤੇ ਖੰਡਤਾ ਦੀ ਜਿਹੜਾ ਚੀਨ ਨੂੰ ਇੰਨਾ ਵੱਡਾ ਇਲਾਕਾ મોદી ਨੇ ਦੇ ਦਿੱਤਾ ਸੌਂ ਦੇ ਘਰੋਤਾ ਜਿਹੜੀ ਕੌਮ ਆਪਣੀ ਆਜ਼ਾਦੀ ਲਈ ਲੜਦੀ ਪਈਦੀ ਮਜਬੂਰੀ ਵਾਸਤੇ ਉਹਨਾਂ ਨੂੰ ਸਮਝ ਟਿਕਣੀਆਂ ਪੈ ਗਈਆਂ ਪਰ ਆਪਣੀ ਕੌਮ ਦੀ ਗੱਲ ਕਰਨ ਵਾਸਤੇ ਪਾਰਲੀਮੈਂਟ ਤੇ ਜਾਣਾ ਪੈਂਦਾ ਕਿਉਂਕਿ ਜਿਸ ਦੇਸ਼ ਵਿੱਚ ਅਸੀਂ ਕਾਨੂੰਨ ਦੇ ਵਿੱਚ ਰਹਿ ਰਹੇ ਹਾਂ ਜੇਕਰ ਅੱਜ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਖੱਬੇ ਪਾਸੇ ਜਿਹੜਾ ਚੱਲਣ ਦਾ ਬੜਿਆ ਸਬਜੈਕਟ ਆਪਣਾ ਰਸਤੇ ਵਿੱਚ ਜਾ ਰਹਿ ਹੈ ਕਿ ਅਸੀਂ ਉਲਟ ਉਸ ਕਾਨੂੰਨ ਤੋਂ ਜਾਵਾਂਗੇ ਸਾਡਾ ਐਕਸੀਡੈਂਟ ਹੋਏਗਾ ਸਾਨੂੰ ਮਜਬੂਰ ੜ ਉਸ ਕਾਨੂੰਨ ਨੂੰ ਮੰਨ ਕੇ ਚੜ੍ਹਤੇ ਤੁਰਨਾ ਪੈਗਾ ਇਹ ਸਾਡੀ ਮਜਬੂਰੀ ਹੈ ਸੌ ਚੱਕਰੀ ਲਾ ਕੇ ਸਾਡਾ ਤੁਹਾਡੇ ਵਰਗੂ ਸੌ ਕੇ ਤੁਸੀਂ ਤਾਂ ਲਫਾਫਿਆਂ ਦੇ ਮੰਤਰੀ ਬਣਨ ਦੇ ਵਾਸਤੇ ਮੋਦੀ ਦੇ ਪੈਰਾਂ ਵਿੱਚ ਜਾ ਕੇ ਡਿੱਗ ਪਏ ਸੀ ਨਾਲ ਸਿਮਰਤ ਕੌਰ ਬਾਦਲ ਇਹ ਲਫਾਫਾ ਮੰਤਰੀ ਬਣੀ ਲਈ ਤੁਹਾਡੀ ਅਜ ਤੱਕ ਕੌਮ ਨੂੰ ਦੇਣ ਕੀ ਏ 100 ਟਿਕੜੀ ਕੋਈ ਵੱਡੀ ਗੱਲ ਨਹੀਂ ਕਿਉਂਕਿ ਅਸੀਂ ਆਪਣੀ ਕੌਮ ਵਾਸਤੇ ਸੌਂ ਟੁਕਦੇ ਆਂ ਸਰਦਾਰ ਸਿਮਰਨ ਜੀ ਸਿੰਘ ਮਾਨ ਪਾਰਲੀਮੈਂਟ ਮੈਂਬਰ ਕੌਮ ਵਾਸਤੇ ਬਣਦੇ ਨੇ ਕੌਮ ਦੀ ਗੱਲ ਕਰਨ ਵਾਸਤੇ ਬਣਦੇ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਜੀ ਕਿ ਰੱਖਣ ਪੁੰਨਿਆਂ ਦੇ ਮੌਕੇ ਤੇ ਅਕਾਲੀ ਦਲ ਦੇ ਵੱਲੋਂ ਬਾਬਾ ਬਕਾਲਾ ਦੇ ਵਿੱਚ ਵੱਡੀ ਜਿਹੜੀ ਪ੍ਰੈਸ ਬੱਡੀ ਜਿਹੜੀ ਮੀਟਿੰਗ ਕੀਤੀ ਗਈ ਸੀ ਜਿੱਥੇ ਰੈਲੀ ਕੀਤੀ ਗਈ ਸੀ ਜਿਸ ਦੌਰਾਨ ਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਸਿਮਰਜੀਤ ਸਿੰਘ ਮਾਨ ਨੂੰ ਲੈ ਕੇ ਕਈ ਸ਼ਬਦੀ ਹਮਲੇ ਕੀਤੇ ਗਏ ਤੇ ਉੱਥੇ ਹੀ ਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਅਮਰਤਪਾਲ ਬਾਰੇ ਵੀ ਕਈ ਤਰ੍ਹਾਂ ਦੀ ਬਹਿਨਬਾਜੀ ਦਿੱਤੀ ਗਈ ਇਹਨਾਂ ਦਾ ਕਹਿਣਾ ਸੀ ਕਿ ਅਮਰਤਪਾਲ ਨੂੰ ਹਜੇ ਜੇਲ੍ਹ ਗਏ ਨੂੰ 1.5 ਸਾਲ ਹੀ ਹੋਇਆ ਜਿਹੜੇ ਬੰਦੀ ਸਿੰਘ ਨੇ ਜਿੰਨੀ ਅਮਰਤਪਾਲ ਦੀ ਉਮਰ ਹੁਣ ਹੋਈ ਆ ਉਹਨਾ ਟਾਈਮ ਉਹਨਾ ਬੰਦੀ ਸਿੰਘਾਂ ਨੂੰ ਜੇਲ੍ਹ ਦੇ ਵਿੱਚ ਹੋ ਗਏ ਉਹ ਤਾਂ ਰਿਹਾਈ ਨਹੀਂ ਮੰਗ ਨਹੀਂ ਕਰਦੇ ਪਰ ਅਮਰਤਪਾ ਨੂੰ ਘਰ ਆਉਣ ਦਾ ਚਾਹ ਜਿਹੜਾ ਚੜ੍ਹਿਆ ਕੀ ਬਾਹਰ ਆਉਣ ਲਈ ਚਿੱਠੀਆਂ ਤੱਕ ਉਹ ਲਿਖ ਰਹੇ ਨੇ ਹਰ ਦੂਰ ਜਿਹਦੇ ਚਾਲ ਨੇ ਲਗਾਤਾਰ ਸਕਰੀ ਸਿੰਘ ਬਾਦਲ ਦੇ ਵੱਲੋਂ ਹਰ ਤਰ੍ਹਾਂ ਕੋਈ ਨਾ ਕੋਈ ਵੱਡਾ ਜਿਹਾ ਬਿਆਨ ਦਿੱਤਾ ਜਾ ਰਿਹਾ ਕਿਉਂਕਿ ਅਕਾਲੀ ਦਲ ਨੂੰ ਲੈ ਕੇ ਹੁਣ ਸਿੱਖ ਜਥੇਬੰਦੀਆਂ ਲਗਾਤਾਰ ਘੇਰ ਰਹੀਆਂ ਉੱਤੀ ਅਕਾਲੀ ਦਲ ਅੰਮ੍ਰਿਤਸਰ ਦੇ ਹੁਣ ਜੂਤ ਪ੍ਰਧਾਨ ਆ ਇਹਨਾਂ ਦਾ ਕਹਿਣਾ ਹੈ ਕਿ ਸਕਰੀ ਸਿੰਘ ਬਾਦਲ ਜਿਹੜੀ ਕਾਲੀ ਦਲ ਪਾਰਟੀ ਨੂੰ ਮਿਲਕਰ ਉਹਨੇ ਖਤਮ ਕਰਕੇ ਦਿੱਤਾ ਤੁਸੀਂ ਦੇਖ ਸਕਦੇ ਹੋ ਕਿਵੇਂ ਅਕਾਲੀ ਦਲ ਆਏ ਰਹਿਣ ਜਿਹੜਾ ਗਰਾਫ ਅਕਾਲੀ ਦਲ ਦਾ ਡਾਊਨ ਹੁੰਦਾ ਜਾ ਰਿਹਾ ਜਿਸ ਦਾ ਜ਼ਿੰਮੇਵਾਰ ਸਿੱਧੇ ਤੌਰ ਤੇ ਸਕਰੀ ਸਿੰਘ ਬਾਦਲਾ ਕਿਉਂਕਿ ਇਹਨਾਂ ਦੇ ਵੱਲੋਂ ਆਪਣੀ ਸਰਕਾਰ ਦੇ ਸਮੇਂ ਹੋਈਆਂ ਬੇਅਦਬੀਆਂ ਦਾ ਇਨਾਂ ਦਾ ਮੁਖੇੜਾ ਹਰਤਾ ਸੁਖਵੀਰ ਸਿੰਘ ਬਾਦਲ ਉਹਨਾਂ ਦਾ ਉੱਥੇ ਹੀ ਤੇ ਉੱਥੇ ਅਕਾਲੀ ਦਲ ਯੂਥੜਾ ਪ੍ਰਧਾਨ ਹਨ ਇਹਨਾਂ ਦਾ ਕਾਰਗ ਨੰਬਰ ਸਰਦੇ ਉਹਨਾਂ ਦਾ ਕਹਿਣਾ ਹੈ ਕਿ ਸੁਖਵੀਰ ਸਿੰਘ ਬਾਦਲ ਨੇ ਜਿਹੜੇ ਜਥੇਦਾਰ ਨੇ ਜਿਹਨੂੰ ਅਸੀਂ ਜਥੇਦਾਰ ਮੰਨਦੇ ਹਾਂ ਜਿ세ਰ ਹਵਾਰਾ ਨੂੰ ਉਹਨਾਂ ਨੂੰ ਸੁਖਵੀਰ